ਆ ਆ ਗਈ ਇਹਦੀ ਹੁਣ ਉਤਲੀ ਸਾਈਡ, ਇੱਥੇ ਗੇਅਰ ਬਾਕਸ ਉਹ ਪਲਸੇਟਰ ਲੱਗਣਾਗਾ ਕਰਨ ਵਾਲਾ ਹੋਇਆ ਪਿਆ, ਜਿਹਦੇ ਉੱਤੇ ਘੁੰਮਣ ਲੱਗ ਜੇ। ਆਹ ਦੇਖੋ, ਇਹਦੇ ਐ ਹੋ ਜਾਂਦਾ, ਠੀਕ ਹੈ ਜੀ। ਤੇ ਆਹ ਗੇਅਰ ਬਾਕਸ ਹੁਣ ਜਿਹੜਾ ਹੈਗਾਗਾ, ਇਹ ਆਪਾਂ ਨਵਾਂ ਲੈ ਕੇ ਆਏ ਆਂਗੇ, ਠੀਕ ਹੈ। ਇਹਦੇ ਵਿੱਚ ਹੀ ਦੋ ਸੈੱਲ ਹੁੰਦੇ ਨੇ, ਠੀਕ ਹੈ ਜੀ। ਇਹਦੀਆਂ ਹੁਣ ਚਾਰ ਤਾਰਾਂ ਨੇ, ਚਾਰਾਂ ਦੇ ਅਲੱਗ-ਅਲੱਗ ਰੰਗ ਹੈ। ਨਹੀਂ ਤਾਂ ਜ਼ਿਆਦਾਤਰ ਵਲੌਗਰ ਇਮਾਰਤਾਂ ਜਾਂਦੇ ਆ ਵੱਡੀਆਂ ਵੱਡੀਆਂ 'ਚ, ਪਰ ਮੈਂ ਤੁਹਾਨੂੰ ਮਿਸਤਰੀ ਹੋਣ ਦੇ ਨਾਤੇ ਇਹ ਜਾਣਕਾਰੀ ਵੀ ਦੇ ਰਿਹਾ। ਦੇਖੋ ਇਹ ਗੇਅਰ ਬਾਕਸ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਇੱਕ ਮਸ਼ੀਨ ਦਾ ਬਲੌਗ ਬਣਾਉਣ ਲੱਗੇ ਆਂਗੇ, ਜਿਹੜੀ ਮਸ਼ੀਨ ਹੁੰਦੀ ਆਪਣੇ ਘਰਾਂ ਦੇ ਵਿੱਚ ਕੱਪੜੇ ਧੋਣ ਵਾਲੀ। ਇਹਦਾ ਜਿਹੜਾ ਗੇਅਰ ਬਾਕਸ ਹੁੰਦਾ ਗਾ, ਇਹ ਕਿਉਂ ਕਿਰਨ ਕਾਰਨਾਂ ਕਰਕੇ ਵੀ ਨਮੀ ਦੇ ਜਾਂ ਛੇਤੀ ਖਰਾਬ ਹੋ ਜਾਂਦਾ ਹਨਾ। ਜਿਹੜੇ ਆਪਾਂ ਇਹਦੇ 'ਚ ਰੇਤੇ ਵਾਲੇ ਕੱਪੜੇ ਧੋਨੇ ਆਂਗੇ, ਉਹ ਦੇਖ ਕੇ ਥੋੜ੍ਹੇ ਜਿਹੇ ਪਾਇਆ ਕਰਨ, ਮੰਨ ਕੇ ਚਲੋ ਪਾਉਣੇ ਚਾਹੀਦੇ ਹੈਗੇ ਆਪਾਂ ਨੂੰ, ਤਾਂ ਕਿ ਜਿਹੜੇ ਕੱਪੜੇ ਰੇਤੇ ਵਾਲੇ ਪਾਉਣੇ ਹੈਗੇ, ਉਹ ਗੇਅਰ ਬਾਕਸ ਦੇ ਵਿੱਚ ਜਾ ਕੇ, ਸੀਲਾਂ ਦੇ ਵਿੱਚ ਜਾ ਕੇ ਨਾ ਸੀਲਾਂ ਵੱਢ ਦਿੰਦੇ ਆ, ਤਾਂ ਉਹ ਤੋਂ ਬਾਅਦ 'ਚ ਗਰਾਰੀਆਂ ਵੱਢੀਆਂ ਜਾਂਦੀਆਂ ਨੇ, ਠੀਕ ਹੈ। ਆਪਾਂ ਤੁਹਾਨੂੰ ਅੱਜ ਉਹੀ ਦਿਖਾਉਣ ਲੱਗੇ ਆਂਗੇ। ਤੇ ਆਹ ਪਈ ਹੈ ਪਿੱਛੇ ਮਸ਼ੀਨ, ਤੇ ਆਪਣੀ ਤੁਹਾਨੂੰ ਦੁਕਾਨ ਤਾਂ ਪਤਾ ਹੀ ਹੈਗੀ, ਆਪਣਾ ਮੋਟਰਾਂ ਦਾ ਕੰਮ ਵੀ ਹੈ ਨਾ, ਬਲੌਗਿੰਗ ਦੇ ਨਾਲ ਨਾਲ ਆਪਣਾ ਮੋਟਰਾਂ ਦਾ ਕੰਮ ਵੀ ਹੈ, ਤੇ ਬਲੌਗਿੰਗ ਵੀ ਆਪਾਂ ਨੂੰ ਸ਼ੌਂਕ ਹੈ ਇੱਕ, ਤਾਂ ਕਰਕੇ ਕਰਦੇ ਆਂਗੇ। ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਆਪਣੇ ਪਿੰਡਾਂ ਦਾ ਵਾਤਾਵਰਨ, ਸਾਹਮਣੇ ਖੇਤ, ਇੱਥੇ ਕਣਕ ਬੀਜਤੀ, ਕੱਲ੍ਹ ਹੀ ਬੀਜੀ ਹੈ ਹਜੇ। ਤੇ ਆਹ ਸੜਕ, ਆਹ ਰੂੜੀਆਂ ਆਪਣੇ ਘਰਾਂ ਮੂਹਰੇ ਆਮ ਹੀ ਮੰਨ ਕੇ ਚੱਲੋ ਪਿੰਡਾਂ ਦੇ ਵਿੱਚ ਹੁੰਦੀਆਂ, ਨਾਲੀਆਂ ਨੂਲੀਆਂ। ਤੇ ਆਹ ਆਪਣੀ ਸਾਹਮਣੇ ਆ ਗਈ ਹੁਣ ਦੁਕਾਨ। ਇਹ ਤੁਹਾਨੂੰ ਮੈਂ ਗੇਅਰ ਬਾਕਸ ਦਿਖਾਉਣਾ, ਕੁਝ ਖਾਸ ਗੱਲਾਂ ਦੱਸੂੰਗਾ ਮੈਂ ਤੁਹਾਨੂੰ। ਤੇ ਆਹ ਗੇਅਰ ਬਾਕਸ ਹੁਣ ਜਿਹੜਾ ਹੈਗਾ ਗਾ, ਇਹ ਆਪਾਂ ਨਵਾਂ ਲੈ ਕੇ ਆਏ ਆਂਗੇ, ਠੀਕ ਹੈ, ਇਹਦੇ ਪਾਉਣ ਵਾਸਤੇ। ਤੇ ਜਿਹੜਾ ਆਹ ਗੇਅਰ ਬਾਕਸ ਆ, ਇਹ ਇਹਦੇ ਚੋਂ ਕੱਢਿਆ ਹੈਗਾ ਮੈਂ ਪੁਰਾਣਾ, ਮਤਲਬ ਕਿ ਇੱਥੇ ਲੱਗਿਆ ਹੋਇਆ ਹੁੰਦਾ, ਤੁਹਾਨੂੰ ਦੱਸਦਾ ਮੈਂ, ਇਹ ਇਹਦੇ ਵਿੱਚ ਲੱਗਦਾ, ਫਿੱਟ ਕਰਕੇ ਤੁਹਾਨੂੰ ਨਵਾਂ ਦੱਸੂੰਗਾ। ਇਹ ਦੋ ਤੋਂ ਤਿੰਨ ਸੌ ਰੁਪਏ ਤੋਂ ਸ਼ੁਰੂ ਹੋਣ ਵਾਲੀ ਆਈਟਮ ਹੈ ਇੱਕ ਗੇਅਰ ਬਾਕਸ ਹੈ ਜਿਹੜਾ ਮਸ਼ੀਨ ਦਾ, ਜਿਹੜਾ ਆਪਣਾ ਮਿਸਤਰੀ ਕਈ ਵਾਰੀ ਵੱਧ ਵੀ ਲੈ ਜਾਂਦੇ ਸ਼ਹਿਰਾਂ ਦੇ ਵਿੱਚ, ਤੁਹਾਨੂੰ ਪਤਾ ਹੀ ਹੋਊ। ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਤੋਂ ਇਹ ਸ਼ੁਰੂ ਹੋ ਜਾਂਦਾ ਤੇ ਖਤਮ ਹੁੰਦਾ ਹੈ ਸੱਤ ਤੋਂ ਅੱਠ ਸੌ ਤੱਕ, ਜਿਹੜਾ ਓਰੀਜਨਲ ਹੈ ਕੰਪਨੀ ਦਾ, ਠੀਕ ਹੈ। ਤੇ ਇਹ ਆਪਾਂ ਗੇਅਰ ਬਾਕਸ ਇਹਦੇ 'ਚ ਹੁਣ ਨਵਾਂ ਲੈ ਕੇ ਆਏ ਜਿਹੜਾ ਇੰਸਟਾਲ ਕਰਨਾਗਾ, ਇਹ ਹੈਗਾਗਾ ਸਾਢੇ ਛੇ ਸੌ ਰੁਪਏ ਦਾ ਜਿਹੜਾ ਮੈਂ ਲੈ ਕੇ ਆਇਆਗਾ। ਮੰਨ ਕੇ ਚਲੋ ਮਾਰਜਨ ਦੇ ਹਿਸਾਬ ਨਾਲ, ਗਾਹਕ ਦੇ ਹਿਸਾਬ ਨਾਲ ਜਿੰਨੇ ਉਹਨੇ ਪੈਸੇ ਲੈ ਕੇ ਪਾਉਣਾ ਹੁੰਦਾ। ਤੇ ਆਪਾਂ ਇਹਨੂੰ ਇੰਸਟਾਲ ਕਰਨਾ, ਤੇ ਰੇਤੇ ਰਾਵੇ ਵਾਲੇ ਕੱਪੜੇ 'ਚ ਨਹੀਂ ਪਾਉਣੇ ਹੁੰਦੇ। ਤੇ ਊਂ ਵੀ ਤਕਰੀਬਨ ਵੀ ਜਿੰਨਾ ਟਾਈਮ ਮਸ਼ੀਨ ਪੁਰਾਣੀ ਹੈਗੀ, ਓਨਾ ਟਾਈਮ ਗੇਅਰ ਬਾਕਸ ਢਾਈ ਕੁ ਸਾਲ ਦੀ ਇਹਦੀ ਮਿਆਦ ਹੁੰਦੀ ਹੈ, ਤਿੰਨ ਕੁ ਸਾਲ ਦੀ। ਬਾਕੀ ਵਰਤੋਂ ਦੇ ਹਿਸਾਬ ਨਾਲ ਹੁੰਦੀ ਵੀ ਕੱਪੜੇ ਆਪਾਂ ਇਹਦੇ ਵਿੱਚ ਸਿੱਟੀ ਰੱਖਣੇ, ਪਾਈ ਰੱਖਣੇ, ਕਿੰਨੇ ਦੇ ਕਿੰਨੇ ਕੱਪੜੇ ਹਨਾ, ਤਾਂ ਉਹ ਫਿਰ ਜ਼ਿਆਦਾ ਘਸਦਾ ਹੈਗਾ। ਹੁਣ ਆਪਾਂ ਇਹਨੂੰ ਦੇਖਦੇ ਹਾਂ ਵੀ ਕਿਵੇਂ ਪਾਉਣਾ, ਤੁਹਾਨੂੰ ਮੈਂ ਦੱਸ ਦਾਂਗਾ। ਸਭ ਤੋਂ ਪਹਿਲਾਂ ਆਹ ਗੇਅਰ ਬਾਕਸ, ਇਹਦੀ ਰਬੜ ਇੱਥੇ ਹੋਣੀ ਚਾਹੀਦੀ ਜੇ ਆਪਾਂ ਘਰੇ ਵੀ ਪਾਉਣਾਗਾ ਇਹ। ਤੇ ਇਹਦੀ ਰਬੜ ਦਾ ਮੈਨੂੰ ਲੱਗਦਾ ਪਾਸਾ ਮੈਨੂੰ ਬਦਲਣਾ ਪਊ, ਬਦਲ ਕੇ ਦੂਜਾ ਪਾਸਾ ਕਰਨਾਗਾ ਮੈਂ। ਇਹ ਪਾਸਾ ਗਲਤ ਆ, ਦੇਖੋ ਤਾਂ ਆਇਆ ਪਿਆ ਨਾ ਇਹਦੇ ਨਾਲ ਕੱਢ ਕੇ ਆਪਾਂ ਰਬੜ ਦਾ ਪਾਸਾ ਉਹ ਸਹੀ ਕਰ ਦਿੰਨੇ ਹੈਗੇ। ਤੇ ਆਹ ਦੇਖੋ, ਨਿਕਲ ਕੱਢੀ ਜਾਂਦੇ ਬਸ।
ਆਹ ਪਾਸਾ ਹੁਣ ਆਪਾਂ ਪਲੇਨ ਪਾਸਾ ਇੱਧਰ ਰੱਖ ਦਿੰਨੇ ਆ ਤੇ ਇਹਨੂੰ ਥੱਲੇ ਨੂੰ ਬਸ ਬਿਠਾਉਣਾ ਸੌਖਾ ਹੀ ਹੈ, ਇਸ ਤਰ੍ਹਾਂ ਬਿਠਾ ਕੇ। ਤੇ ਹੁਣ ਬੈਲਟਾਂ ਦੇ ਵਿੱਚ ਨਾ ਕੁਛ ਉੱਥੇ ਮਿੱਟੀ ਲੱਗੀ ਹੋਈ ਹੈ ਜਿਹੜੇ ਸੁਰਾਖ ਦੇ ਵਿੱਚ ਇਹ ਆਪਾਂ ਪਾਉਣਾ ਗਾ, ਉਹਦੇ ਤੋਂ ਤੁਸੀਂ ਦੇਖੋ, ਇਹ ਉਹ ਸੁਰਾਖ ਇੱਕ ਦਿਖ ਰਿਹਾ ਨਾ ਵੱਡਾ, ਉਹ 'ਚ ਮਿੱਟੀ ਲੱਗੀ ਹੋਈ ਹੈ। ਮਿੱਟੀ ਆਪਾਂ ਕਰ ਦਿੰਦੇ ਹਾਂ ਸਾਫ਼, ਇਹਦੇ ਵਿੱਚ ਹੀ ਦਿਖਾ ਦਿੰਦੇ ਤੁਹਾਨੂੰ। ਆਹ ਦੇਖੋ, ਇਹ 'ਚ ਮਿੱਟੀ ਲੱਗੀ ਹੋਈ ਹੈ, ਮਿੱਟੀ ਕਰਨੀ ਆਪਾਂ ਸਾਫ਼। ਇਹ ਇਹ ਮਿੱਟੀ ਸਾਫ਼ ਕਰ ਦਿੰਦੇ ਆਪਾਂ ਹੱਥ ਦੇ ਨਾਲ। ਪੁਰਾਣੀ ਗਰੀਸ ਲਾ ਦੇ, ਇਹ ਲੀਕ ਹੋਣ ਤੋਂ ਹੁੰਦੀ ਹੈ ਵੀ ਪਾਣੀ ਲੀਕ ਨਾ ਹੋਵੇ। ਇੱਕ ਉਂਗਲ ਦੇ ਨਾਲ ਆਪਾਂ ਡੱਬੇ ਚੋਂ ਕੱਢ ਕੇ ਇਹਤੇ ਗਰੀਸ ਲਾਉਣੀ ਹੈਗੀ ਤੇ ਚੈੱਕ ਕਰ ਸਕਦੇ ਹੋ, ਆਪਾਂ ਲਾਈ ਜਾਂਦੇ ਆ। ਇਹੋ ਜਿਹਾ ਕੋਈ ਬਲੌਗਰ ਅਲੱਗ ਹੀ ਹੋਊਗਾ ਮੇਰੇ ਤਰ੍ਹਾਂ ਦਾ, ਇੱਕ ਹੀ ਹੋਊਗਾ ਜਿਹੜਾ ਤੁਹਾਨੂੰ ਇਹ ਜਾਣਕਾਰੀ ਵੀ ਦੇ ਰਿਹਾ, ਨਹੀਂ ਤਾਂ ਜ਼ਿਆਦਾਤਰ ਬਲੌਗਰ ਇਮਾਰਤਾਂ ਜਾਂਦੇ ਆ ਵੱਡੀਆਂ ਵੱਡੀਆਂ 'ਚ, ਪਰ ਮੈਂ ਤੁਹਾਨੂੰ ਮਿਸਤਰੀ ਹੋਣ ਦੇ ਨਾਤੇ ਇਹ ਜਾਣਕਾਰੀ ਵੀ ਦੇ ਰਿਹਾ। ਦੇਖੋ ਇਹ ਗੇਅਰ ਬਾਕਸ ਆਪਾਂ ਇਹਦੇ ਗਰੀਸ ਲਾਤੀ ਚਾਰੇ ਪਾਸੇ, ਹੁਣ ਇਹਨੂੰ ਧਰਦੇ ਆ ਵਿੱਚ ਆਪਾਂ। ਤੇ ਗੇਅਰ ਬਾਕਸ ਆਪਾਂ ਇਹਦੇ ਵਿੱਚ ਰੱਖਤਾ ਇਸ ਤਰ੍ਹਾਂ। ਹੁਣ ਇਹਦੇ ਚਾਰ ਨਟ ਲੱਗਣਗੇ, ਚਾਰ ਨਟ ਲਾਉਣੇ ਹੈਗੇ ਆਪਾਂ ਇਹਦੇ ਵਿੱਚੋਂ। ਬਾਕਸ ਦੇ ਨਟ ਕਸੇ ਗਏ, ਗੇਅਰ ਬਾਕਸ ਪਾ ਵੀ ਦਿੱਤਾ, ਤੁਹਾਨੂੰ ਮੈਂ ਦਿਖਾਉਣਾਗਾ। ਤੇ ਟੇਢੀ ਕਰਤੀ ਮੈਂ ਮਸ਼ੀਨ, ਆਹ ਦੇਖੋ ਘੁੰਮਣ ਲੱਗ ਗਿਆ ਇਹ। ਇਹਦੇ ਥੱਲੇ ਚਾਰ ਨਟ ਨੇ, ਚਾਰੇ ਨਟ ਲੱਗ ਚੁੱਕੇ ਹੈਗੇ। ਇਹ ਤੁਹਾਨੂੰ ਦਿਸਦੇ ਹੋਣਗੇ, ਇੱਕ ਨਟ ਆ ਲੱਗੇ ਵੇ ਇਹਦੇ। ਤੇ ਮੇਰੇ ਨਾਲ ਨਾ ਕੋਈ ਬੰਦਾ ਹੈ ਨਹੀਂ ਸੀਗਾ, ਇਸ ਕਰਕੇ ਮੈਂ ਉਹ ਗੇਅਰ ਬਾਕਸ ਦਿਖਾ ਨਹੀਂ ਪਾਇਆ, ਤੇ ਕਿਉਂਕਿ ਫੋਨ ਹੋਲਡ ਕਰਨ ਵਾਸਤੇ ਬੰਦਾ ਹੋਣਾ ਜ਼ਰੂਰੀ ਹੈ ਨਾਲ, ਠੀਕ ਹੈ ਜੀ। ਇਹ ਗੇਅਰ ਬਾਕਸ ਇਹ 'ਚ ਪੈ ਚੁੱਕਿਆ ਤੇ ਐਂ ਖੜੀ ਕਰਕੇ ਤੁਹਾਨੂੰ ਦਿਖਾਉਣਾ ਮੈਂ। ਆਹ ਆ ਗਈ ਇਹਦੀ ਹੁਣ ਉਤਲੀ ਸਾਈਡ, ਇੱਥੇ ਗੇਅਰ ਬਾਕਸ ਉਹ ਪਲਸੇਟਰ ਲੱਗਣਾਗਾ ਜਿਹੜਾ ਆਪਾਂ ਕੱਪੜੇ ਪਾਉਣ ਦੇ, ਇਹ ਧੋਤੇ ਵੀ ਹੁੰਦੇ ਆ, ਮੈਲ ਕੱਢਣ ਵਾਸਤੇ ਕੱਪੜੇ ਖੋਲ੍ਹ ਕੇ ਧੋ ਸਾਫ਼ ਕਰ ਸਕਦੇ ਮਸ਼ੀਨ ਨੂੰ। ਤੇ ਇਹ ਚੀਜ਼ ਰਹਿ ਗਈ ਇਹਦੀ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ ਹੁਣ। ਇਹਦੇ ਕੁਛ ਨਾ ਇਹ ਚੀਜ਼ਾਂ ਘਸਣ ਕਾਰਨ ਵੀ ਇਹ ਗੋਲ ਹੋ ਜਾਂਦਾ। ਦੇਖੋ ਇਹਦੀਆਂ ਘਸੀਆਂ ਵੀਆਂ, ਕਸਟਮਰ ਦੇਖਦੇ ਆ ਵੀ ਪੈਸੇ ਦੇਊਗਾ ਇਹਦੇ ਕਿ ਨਾ, ਆਪਾਂ ਇਹੀ ਚਲਾ ਦਈਏ, ਨਹੀਂ ਤਾਂ ਇਹਦਾ ਇਹ ਵੀ ਚੇਂਜ ਕਰਨ ਵਾਲਾ ਹੋਇਆ ਪਿਆ ਜਿਹਦੇ ਉੱਤੇ ਘੁੰਮਣ ਲੱਗ ਜੇ। ਆਹ ਦੇਖੋ ਇਹਦੇ ਐਂ ਹੋ ਜਾਂਦਾ, ਠੀਕ ਹੈ ਜੀ। ਆਪਾਂ ਆ ਕੇ ਦੇਖਦੇ ਐਂ ਲਾਉਣਾ ਹੁੰਦਾ ਇਹਦੇ ਉੱਤੇ ਤੇ ਲੱਗ ਚੁੱਕਿਆ ਹੈਗਾ ਇਹ ਕਨੈਕਸ਼ਨ। ਵੈਸੇ ਗੇਅਰ ਬਾਕਸ ਚੇਂਜ ਕਰਨ ਲਈ ਖੋਲ੍ਹਣ ਦੀ ਲੋੜ ਨਹੀਂ ਹੁੰਦੀ, ਇਹਦਾ ਸੈੱਲ ਖਰਾਬ ਸੀ ਇਸ ਕਰਕੇ ਆਪਾਂ ਖੋਲ੍ਹੇ। ਇਹ ਜਿਹੜਾ ਸੈੱਲ ਆ ਨਾ, ਇਹ ਸੈੱਲ ਇਹਦੇ ਚਾਰ ਤਾਰਾਂ ਕਿਉਂ ਆ, ਜਦੋਂ ਕਿ ਜਿਹੜਾ ਸੈੱਲ ਹੁੰਦਾ ਉਹ 'ਚ ਦੋ ਹੀ ਤਾਰਾਂ ਹੁੰਦੀਆਂ, ਜਿਵੇਂ ਮੈਂ ਆਹ ਸੈੱਲ ਤੁਹਾਨੂੰ ਦਿਖਾ ਰਿਹਾ ਹੈਗਾ। ਇਹਦੇ 'ਚ ਚਾਰ ਤਾਰਾਂ ਇਸ ਲਈ ਹੈ ਕਿਉਂਕਿ ਇਹ ਸੈੱਲ ਇੱਕ ਦੇ ਵਿੱਚ ਹੀ ਦੋ ਸੈੱਲ ਹੁੰਦੇ ਨੇ, ਠੀਕ ਹੈ ਜੀ। ਇਹਦੀਆਂ ਹੁਣ ਚਾਰ ਤਾਰਾਂ ਨੇ, ਚਾਰਾਂ ਦੇ ਅਲੱਗ-ਅਲੱਗ ਰੰਗ ਹੈ। ਇੱਥੇ ਇਹਦਾ ਮੇਨ ਲਿਖਿਆ ਹੁੰਦਾ, ਦੇਖੋ ਯੈਲੋ ਗ੍ਰੇ ਬਾਰਾਂ ਯੂ ਐਫ ਦਾ ਸੈੱਲ ਹੈ ਤੇ ਬਲੈਕ ਰੈੱਡ ਬਲੈਕ ਪੰਜ ਯੂ ਐਫ ਦਾ ਸੈੱਲ ਹੈ। ਜਿਹੜਾ ਸੈੱਲ ਪੰਜ ਯੂ ਐਫ ਦਾ ਹੈਗਾ, ਮਤਲਬ ਪੰਜ ਯੂ ਐਫ ਦਾ, ਉਹ ਤਾਂ ਲੱਗਣਾ ਇੱਧਰ, ਠੀਕ ਹੈ ਜੀ, ਇੱਧਰ ਸਪਿਨ ਵਾਲੇ ਪਾਸੇ। ਇੱਧਰ ਜਿਹੜਾ ਬਾਰਾਂ ਯੂ ਐਫ ਦਾ ਇੱਧਰ ਪੁਆਇੰਟਿੰਗ ਦਿੱਤੀ ਗਈ ਹੈ, ਉਹ ਹੈਗੀ ਇੱਧਰ ਵਾਸ਼ਿੰਗ ਵਾਲੀ। ਮਤਲਬ ਕਿ ਦੋ ਸੈੱਲ ਅਲੱਗ-ਅਲੱਗ ਕੰਮ ਕਰਦੇ ਆ। ਜਿਹੜਾ ਪੰਜ ਦਾ ਸੈੱਲ ਆ ਉਹ ਸੁਕਾਉਣ ਵਾਲੀ ਨੂੰ ਲੱਗਣਾ, ਜਿਹੜਾ ਬਾਰਾਂ ਦਾ ਸੈੱਲ ਆ ਉਹ ਧੋਣ ਵਾਲੀ ਨੂੰ ਲੱਗਣਾ। ਹੁਣ ਇੱਥੇ ਕਨੈਕਸ਼ਨਾਂ ਦੇ ਆ ਕੇ ਹਰੇਕ ਸਾਰੇ ਬੰਦੇ ਉਲਝ ਜਾਂਦੇ ਨੇ। ਸੋ ਕਨੈਕਸ਼ਨ ਸਾਰੇ ਖੋਲ੍ਹਣੇ ਨਹੀਂ ਹੁੰਦੇ। ਇਹਦੀਆਂ ਜਿਹੜੀਆਂ ਤਾਰਾਂ ਹੁੰਦੀਆਂ ਆਪਣੀਆਂ, ਇਹ ਇਹ ਇੱਥੋਂ ਵੱਢ ਲਏ ਦੂਰੋਂ। ਹੁਣ ਆਹ ਦੇਖੋ, ਇਹਦੇ ਤੇ ਮੈਂ ਦਿਖਾਉਣ ਲਈ ਵੱਢੀਆਂ, ਵੈਸੇ ਮੈਨੂੰ ਤਾਂ ਇੰਨੀ ਲੋੜ ਨਹੀਂ ਪੈਂਦੀ ਕਿਉਂਕਿ ਪਹਿਲਾਂ ਹੀ ਪਤਾ ਰੋਜ਼ ਕੰਮ ਕਰਦੇ ਆ। ਆ ਹੁਣ ਲਾਲ ਨਹੀਂ, ਆ ਪੀਲੀ ਤੇ ਆ ਤਾਰ ਆ ਗ੍ਰੇ, ਆਪਾਂ ਨੂੰ ਇੰਗਲਿਸ਼ 'ਚ ਨਾਮ ਆਉਂਦਾ, ਪੰਜਾਬੀ 'ਚ ਨਾ। ਇਹ ਤਾਰ ਬਾਰਾਂ ਯੂ ਐਫ ਦੇ ਸੈੱਲ ਦੀ ਹੈ ਤੇ ਇਹ ਨਾ ਹੁਣ ਆਪਾਂ ਬਾਰਾਂ ਯੂ ਐਫ ਦਾ ਸੈੱਲ ਆਪਾਂ ਲਿਆਂਦਾ ਹੋਇਆ ਪਹਿਲਾਂ ਹੀ, ਇਹ ਚਲੋ ਦਸ ਦਾ ਆ ਗਿਆ, ਦੋ ਦਾ ਕੋਈ ਫਰਕ ਨਹੀਂ ਪੈਂਦਾ। ਇਹ ਆਪਾਂ ਇਹਦੇ ਨਾਲ ਜੋੜ ਦੇਣਾ ਤੇ ਦੂਜਾ ਸੈੱਲ ਉਹ ਪਿਆ ਪੰਜ ਦਾ ਉਹਦੇ 'ਚ, ਉਹ ਆਪਾਂ ਇੱਧਰਲੇ ਪਾਸੇ ਨਾਲ ਜੋੜਨਾ। ਕਨੈਕਸ਼ਨ ਕਰਕੇ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਫਿਰ। ਲਓ, ਫਾਈਨਲ ਲੁੱਕ ਮਸ਼ੀਨ ਦੀ ਚੈੱਕ ਕਰੋ ਕੰਪਲੀਟ। ਗੇਅਰ ਬਾਕਸ ਪਾਤਾ ਆਪਾਂ, ਦੇਖੋ ਘੁੰਮਣ ਲੱਗ ਗਈ ਹੁਣ ਮਸ਼ੀਨ। ਕਨੈਕਸ਼ਨ ਵੀ ਸਾਰੇ ਹੋ ਗਏ, ਠੀਕ ਹੈ। ਇੱਧਰਲਾ ਪਾਸਾ ਤੁਹਾਨੂੰ ਚਲਾ ਕੇ ਦਿਖਾਉਂਦੇ ਆ। ਚੱਲ ਪਈ, ਚੱਲਣੀ ਮਸ਼ੀਨ ਚੈੱਕ ਹੋ ਚੁੱਕੀ, ਸ਼ੁਰੂ ਹੋ ਚੁੱਕੀ ਹੈ। ਸਾਰਾ ਟੇਪਿੰਗ ਟੂਪਿੰਗ ਕਰਕੇ ਆ ਸਾਰਾ ਕੁਝ ਸੈਟਲ ਕਰ ਦੇਣਾ, ਬੰਨ੍ਹ ਦੇਣੀਆਂ ਆਪਾਂ ਤਾਰਾਂ, ਦੇਖੋ। ਤੇ ਇਹਦੇ ਵਿੱਚ ਆਹ ਘੁੰਮਦਾ ਹੁੰਦਾ ਸਿਰਫ ਇੰਨਾ ਕੁ ਹੁੰਦਾ, ਦੇਖੋ ਘੁੰਮ ਰਿਹਾ। ਤੇ ਇੱਧਰ ਆਹ ਪਿਆ ਇਹਦਾ ਲਾਉਣ ਵਾਲਾ। ਤੇ ਹੋਰ ਸਾਰਿਆਂ ਲਈ ਇਹ ਵੀਡੀਓ ਬਹੁਤ ਖਾਸ ਹੋਣ ਵਾਲੀ ਸੀਗੀ, ਤਾਂ ਕਰਕੇ ਆਪਾਂ ਤੁਹਾਨੂੰ ਇਹ ਜਾਣਕਾਰੀ ਦਿਖਾਈ।